का नाम की हालेलुया।
ਮੰਗਲਵਾਰ ਨੂੰ ਸਾਡੇ ਨੌਲੇਜ 'ਚ ਆਇਆ ਸੀ ਕਿ ਜਿਹੜੀ ਸਾਡੀ ਗੋਲਕਨਾਥ ਮੈਮੋਰੀਅਲ ਚਰਚ ਹੈ ਜਲੰਧਰ 'ਚ, ਇਸ ਚਰਚ ਦਾ ਸੌਦਾ ਇਹਦੀ ਜਗ੍ਹਾ ਦਾ ਚੌਵੀ ਕਨਾਲਾਂ ਕੁਛ ਮਰਲੇ ਦਾ ਇੱਕ ਜਾਰਡਨ ਮਸੀਹ ਲੁਧਿਆਣਾ ਦਾ ਵਾਸੀ ਹੈ, ਉਹਨਾਂ ਨੇ ਔਰ ਕੁਛ ਲੋਕਾਂ ਨੇ ਇਹਦਾ ਰਜਿਸਟਰੀ ਕਰਨ ਲਈ ਸੌਦਾ ਕੀਤਾ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਫਿਸ 'ਚ ਆ ਕੇ, ਇੱਥੇ ਡੀਸੀ ਆਫਿਸ ਤਹਿਸੀਲ 'ਚ ਆ ਕੇ ਅਸੀਂ ਇਸ ਚੀਜ਼ ਦਾ ਪਤਾ ਕੀਤਾ। ਉਸ ਚੀਜ਼ ਦੇ ਨਾਲ ਸਾਨੂੰ ਫਿਰ ਅਸੀਂ ਦਰਖਾਸਤ ਦਿੱਤੀ, ਡੀਸੀ ਸਾਹਿਬ ਨੂੰ ਵੀ ਦਿੱਤੀ, ਤਹਿਸੀਲਦਾਰ ਨੂੰ ਵੀ ਦਿੱਤੀ ਤੇ ਉਹ ਰਜਿਸਟਰੀ ਰੁਕਵਾਈ ਗਈ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲੇ ਤੇ ਤੇ ਕਾਨ ਕਾਨੂੰਨੀ ਕਾਰਵਾਈ ਲਈ ਅਸੀਂ ਰਿਕੁਐਸਟ ਕੀਤੀ ਸੀ। ਕੱਲ੍ਹ ਜਿਹੜੀ ਸਾਡੀ ਐਪਲੀਕੇਸ਼ਨ ਹੈ, ਉਹਦੇ ਤੇ ਪੁਲਿਸ ਨੇ ਐਫ ਆਈ ਆਰ ਲੌਂਚ ਕੀਤੀ ਦੋ ਸੌ ਤੀਹ ਨੰਬਰ ਨਵੀਂ ਬਾਰਾਦਰੀ ਥਾਣੇ 'ਚ ਜਾਰਡਨ ਮਸੀਹ ਦੇ ਖਿਲਾਫ ਤੇ ਮੇਰੀ ਵਿਲਸਨ ਦੇ ਖਿਲਾਫ। ਤੇ ਹੁਣ ਸਾਨੂੰ ਉਮੀਦ ਹੈਗੀ ਹੈ ਕਿ ਜਿਹੜੀ ਉਹਦੀ ਅੱਗੇ ਦੀ ਬਣਦੀ ਕਾਰਵਾਈ ਹੈ, ਜਿਹੜੇ ਮੁਲਜ਼ਮ ਨੇ ਉਹ ਜਲਦੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ। ਜਿਹੜੀ ਸਾਡੀ ਨੌਲੇਜ ਹੈ, ਉਹਦੇ 'ਚ ਤੇ ਦੋ ਬੰਦੇ ਜਿਹੜੇ ਵੇਚਣ ਵਾਲੇ ਨੇ, ਮੇਰੀ ਵਿਲਸਨ ਤੇ ਜਾਰਡਨ ਮਸੀਹ ਹੈ, ਉਹ ਹੈ ਕਹਿੰਦੇ, ਖਰੀਦਣ ਵਾਲੇ ਅੱਗੇ ਕਾਫੀ ਤਿੰਨ ਚਾਰ ਜਣੇ ਨੇ, ਉਹਦਾ ਸਾਨੂੰ ਪਤਾ ਨਹੀਂ ਹੈ।
ਜਲੰਧਰ ਦੇ ਵੀ ਲੋਕ ਵਿੱਚ।
ਜਲੰਧਰ ਦੇ ਲੋਕ ਇਹਦੇ 'ਚ ਇਨਵੋਲਵ ਨੇ, ਲਾਡੋਵਾਲੀ ਰੋਡ ਦਾ ਐਡਰੈਸ। ਜਾਰਡਨ ਮਸੀਹ ਇੱਦਾਂ ਕਰ ਰਿਹਾ, ਇਹਨੇ ਦੋ ਹਜ਼ਾਰ ਉੱਨੀ 'ਚ ਸਹਾਰਨਪੁਰ ਜਗ੍ਹਾ ਵੇਚੀ ਹੈ ਫਿਰੋਜ਼ਪੁਰ ਸਿਟੀ ਚਰਚ ਦਾ ਪੈਨ ਕਾਰਡ ਇਸਤੇਮਾਲ ਕਰਕੇ। ਉਹਦਾ ਵੀ ਸਾਨੂੰ ਦੋ ਹਜ਼ਾਰ ਉੱਨੀ 'ਚ ਜਦੋਂ ਵਿਕੀ, ਉਦੋਂ ਕਿਸੇ ਨੂੰ ਨਹੀਂ ਪਤਾ ਲੱਗਿਆ। ਦੋ ਹਜ਼ਾਰ ਤੇਈ 'ਚ ਜਦੋਂ ਸਾਨੂੰ ਪੈਨ ਕਾਰਡ ਦੇ ਅਗੇਂਸਟ ਹਮੇ ਸਾਨੂੰ ਡਿਮਾਂਡ ਨੋਟਿਸ ਆਇਆ ਇਨਕਮ ਟੈਕਸ ਡਿਪਾਰਟਮੈਂਟ ਤੋਂ ਚਰਚ ਵਿੱਚ, ਉਦੋਂ ਸਾਨੂੰ ਪਤਾ ਲੱਗਿਆ ਕਿ ਬਈ ਇਹ ਚਰਚ ਦਾ ਪੈਨ ਕਾਰਡ ਇਸਤੇਮਾਲ ਕਰਕੇ ਕੋਈ ਸਹਾਰਨਪੁਰ ਜਗ੍ਹਾ ਵੇਚੀ ਗਈ ਹੈ। ਉਹਦੇ ਲਈ ਅਸੀਂ ਕੰਪਲੇਂਟ ਵੀ ਦਿੱਤੀ ਆਪਣਾ ਇਹਨਾਂ ਨੂੰ, ਪੁਲਿਸ ਕਮਿ ਜਿਹੜੇ ਐਸ ਐਸ ਪੀ ਫਿਰੋਜ਼ਪੁਰ ਹੈ, ਉਹਨਾਂ ਕੋਲ ਕੰਪਲੇਂਟ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਉਹਦੇ 'ਤੇ ਵੀ ਜਲਦ ਪਰਚਾ ਹੋਏਗਾ। ਸਹਾਰਨਪੁਰ ਜਿਹੜੀ ਇਹਨਾਂ ਨੇ ਜਗ੍ਹਾ ਵੇਚੀ ਸੀ, ਉੱਥੇ ਆਲਰੇਡੀ ਇਹਨਾਂ 'ਤੇ ਐਫ ਆਈ ਆਰ ਹੋਈ ਹੋਈ ਸੀ, ਉਹਦੇ 'ਚ ਬੇਲਡ ਆਊਟ ਨੇ, ਉਹ ਕੇਸ ਚੱਲ ਰਿਹਾ।
ਦੇਖੋ ਸਰ, ਲੈਟਰ ਪੈਡ ਵੀ ਬਣ ਜਾਂਦੇ ਆ ਔਰ ਪੇਪਰ ਵੀ ਮਿਲ ਜਾਂਦੇ ਆ, ਜੇ ਤੁਸੀਂ ਚਾਹੋ ਤਾਂ ਸਭ ਕੁਝ ਹੋ ਜਾਂਦਾ। ਪਰ ਇਹੋ ਜਿਹਾ ਜਿਹੜਾ ਕੰਮ ਕਰਨਾ, ਜਿਹੜਾ ਝੂਠਾ ਕੇਸ ਕਰਨਾ, ਜੇ ਜੇ ਇਹ ਝੂਠੇ ਕੇਸ ਕਰ ਰਹੇ ਆ ਤੇ ਇਹਨਾਂ ਦੇ ਐਫ ਆਈ ਆਰ ਦਰਜ ਨੇ, ਇੱਥੇ ਵੀ ਦਰਜ ਹੋ ਗਈ ਆ, ਸਹਾਰਨਪੁਰ ਹੋ ਗਈ ਆ, ਫਿਰੋਜ਼ਪੁਰ ਹੋਣ ਵਾਲੀ ਆ, ਫਿਰੋਜ਼ਪੁਰ
ਪੁੱਛ ਕੇ ਆ ਜਾ ਜਲਦੀ।
ਇਹਦਾ ਮੈਟਰ ਜਿਹੜਾ ਇਹ ਜਿਹੜਾ ਮੈਟਰ ਹੈ
ਵੀ ਹੋਣ ਵਾਲੀ ਹੈ।
ਉਹ ਭਰਾਵਾ, ਬਿਲਕੁਲ ਸਾਹਮਣੇ ਆਇਆ, ਤੂੰ ਪੁੱਛ ਲੈ ਉੱਥੇ ਪ੍ਰੈਸ ਕਾਨਫਰੰਸ ਹੁੰਦੀ ਹੈ।
ਇਨਵੈਸਟੀਗੇਸ਼ਨ ਦਾ ਹੈ ਨਾ, ਕਿ ਕਿਸ ਤਰ੍ਹਾਂ ਕਰ ਰਹੇ, ਕਿੱਥੋਂ ਲਿਆ ਰਹੇ, ਕੀ ਕਰ ਰਹੇ, ਇਹਦੇ ਬਾਰੇ ਚ ਸਾਡੇ ਲਈ ਜਵਾਬ ਦੇਣਾ ਮੁਸ਼ਕਿਲ ਹੈ, ਕਿਉਂਕਿ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਹੜੀ ਕਿ ਜਦੋਂ ਬੰਦਿਆਂ ਨੂੰ ਅਰੈਸਟ ਕੀਤਾ ਜਾਊਗਾ ਤਾਂ ਹੀ ਦੱਸਣਗੇ ਸਾਰੇ ਡਾਕੂਮੈਂਟਸ ਕਿੱਥੋਂ ਲਿਆ ਰਹੇ, ਕੀ ਕਰ ਰਹੇ, ਕਿਸ ਤਰ੍ਹਾਂ ਕੰਮ ਕਰ ਰਹੇ, ਕਿੰਨਾ ਵੱਡਾ ਗਰੋਹ ਹੈ, ਕਿੰਨੇ ਲੋਕ ਨੇ ਇਹਨਾਂ ਦੇ, ਤਾਂ ਹੀ ਦੱਸ ਸਕਦੇ ਆ।
ਨਹੀਂ ਯਾਰ, ਸਾਹਮਣੇ ਕਿਤੇ ਕਿਸੇ ਨੂੰ ਪੁੱਛ ਲੈ, ਬਕਵਾਸ ਕਰੀ ਜਾਂਦਾ, ਪੁੱਛ ਲੈ ਕਿਸੇ। ਮੈਂ ਅੰਦਰ ਬੈਠਾ
ਅੱਛਾ, ਬਟ ਇਸ ਤਰੀਕੇ ਜਿਸ ਤਰੀਕੇ ਦੇ ਨਾਲ ਡਾਕੂਮੈਂਟ ਬਣਾਏ ਗਏ ਜਾਂ ਫਿਰ ਡਾਕੂਮੈਂਟ ਨੂੰ ਤਿਆਰ ਕੀਤਾ ਗਿਆ, ਲੱਗਦਾ ਤੁਹਾਨੂੰ ਇਨਵੋਲਵਮੈਂਟ ਹੈਗੀ ਹੈ ਅ, ਤੁਹਾਡੇ ਹੀ ਚਰਚ ਦੇ ਬੰਦਿਆਂ ਦੀ ਜਾਂ ਫਿਰ ਅ, ਪੁਲਿਸ ਪ੍ਰਸ਼ਾਸਨ ਹੋਰ ਚੀਜ਼ਾਂ ਦੀ?
ਯਾਰ, ਚਰਚ ਦੇ ਅੰਦਰ ਆ, ਉੱਥੇ ਪੁੱਛ ਲੈ ਜਿੱਥੇ ਚਾਹ ਚੂਹ ਦਾ ਸਟਾਲ ਲੱਗਾ ਉਹਦੇ ਨਾਲ।
ਲੱਗਦਾ ਕਿ ਕੋਈ ਇਨਵੋਲਵਮੈਂਟ ਹੋਵੇਗੀ ਫਿਰ ਇਸ ਦੇ ਵਿੱਚ?
ਅਸ ਅਸੀਂ ਇਸ ਚੀਜ਼ 'ਚ ਨਾ ਕਿਸੇ ਚੀਜ਼ ਨੂੰ ਐਕਸੈਪਟ ਕਰ ਰਹੇ ਹਾਂ, ਨਾ ਡਿਨਾਈ ਕਰ ਰਹੇ ਹਾਂ। ਮੈਟਰ ਇਨਵੈਸਟੀਗੇਟ ਹੋ ਰਿਹਾ, ਆਉਣ ਵਾਲੇ ਟਾਈਮ 'ਚ ਤਫਤੀਸ਼ 'ਚ ਸਾਰਾ ਕੁਝ ਸਾਹਮਣੇ ਆ ਜਾਏਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਇੱਕ ਦਿਨ ਚ।
ਦੇਖੋ, ਇੱਕ ਚੀਜ਼ ਮੈਂ ਸਮਝ, ਜਿੱਥੇ ਤੱਕ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਪਠਾਨਕੋਟ ਜਿੱਦਾਂ ਸਹਾਰਨਪੁਰ ਦੱਸਿਆ, ਹੋਰ ਵੀ ਇੱਕ ਦੋ ਪਾਰਟੀਕੂਲਰ ਜਗ੍ਹਾ ਦੱਸੀਆਂ ਜਿੱਥੇ ਇਹਨੇ ਪ੍ਰਾਪਰਟੀ ਵੇਚੀ, ਐਫ I R ਵੀ ਉੱਤੇ ਹੋਈਆਂ। ਹੁਣ ਗੋਲਕਨਾਥ ਚਰਚ ਦੇ ਉੱਤੇ ਵੀ ਅਟੈਕ ਹੋਇਆ, ਠੀਕ ਹੈ, ਇਹਨੂੰ ਵੀ ਵੇਚਣ ਦੀ ਕੋਸ਼ਿਸ਼ ਕੀਤੀ, ਇੱਥੇ ਵੀ ਐਫ ਆਈ ਆਰ ਹੋਈ ਹੈ। ਨੈਕਸਟ ਫੇਰ ਇਹ ਗਾਹਾਂ ਕੋਈ ਨਾ ਕੋਈ ਕਿੱਤਾ ਕਰੇਗਾ ਇੱਦਾਂ ਦਾ ਕੋਈ ਪਾਰਟਿਕੂਲਰ ਇਹਦਾ ਇਲਾਜ ਜੇ ਕਹਿ ਲਈਏ ਆਪਾਂ।
ਦੇਖੋ, ਇਲਾਜ ਤਾਂ ਦੇਖੋ ਜੀ ਐਡਮਿਨਿਸਟ੍ਰੇਸ਼ਨ ਨੇ ਕਰਨਾ, ਉਹ ਅ, ਅ, ਪਰਚਾ ਦਰਜ ਕਰਕੇ ਪਰਚਾ ਕਮਜ਼ੋਰ ਹੋਏਗਾ ਤੇ ਆਪਣਾ ਜੇ ਪਰਚਾ ਸਟਰੋਂਗ ਕਰਨਗੇ ਤੇ ਆਟੋਮੈਟਿਕਲੀ ਇਹ ਚੀਜ਼ਾਂ ਰੁਕਣਗੀਆਂ। ਅਗਰ ਇਹ ਨਹੀਂ ਰੋਕੇਗੀ ਤਾਂ ਪਬਲਿਕ ਰੋਕਣਗੇ।
ਬਾਕੀ ਬੇਸਿਕ ਬਾਕੀ ਬੇਸਿਕਲੀ ਹੁਣ ਡਾਇਸਸ ਦੇ ਜਿਹੜੇ ਅਧਿਕਾਰੀਆਂ ਦੇ ਕੋਲ ਇਹ ਸਾਰੀ ਨੌਲੇਜ ਦੇ ਵਿੱਚ ਗੱਲ ਆ ਗਈ ਹੈ ਔਰ ਇਹਦੇ ਇਹਦੇ ਵਾਸਤੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਕਿਉਂਕਿ ਪਤਾ ਜਦੋਂ ਲੱਗ ਗਿਆ ਵਾ ਤੇ ਹਰ ਤਰੀਕੇ ਨਾਲ ਦੇਖ ਰੇਖ ਤਾਂ ਕਰਨੀ ਕਰਨੀ ਹੈ ਜੀ। ਜੇ ਸਾਡੀ ਇਹ ਪ੍ਰਾਪਰਟੀ ਦੀ ਸਾਂਭ ਸੰਭਾਲ ਹੈ ਜਾਂ ਹਰ ਤਰੀਕੇ ਦਾ ਸਿਸਟਮ ਹੈ, ਉਹ ਸਾਰਾ ਹੁਣ ਸਾਡੇ ਜਿਹੜੇ ਜੇ ਦੇਖਭਾਲ ਕਰਨ ਵਾਸਤੇ ਹੀ ਤਾਂ ਇੱਕਦਮ ਦੇ ਵਿੱਚ ਐਕਸ਼ਨ ਲੈਂਦੇ ਹੋਏ ਇਹਨਾਂ ਤੇ ਐਫ ਆਈ ਆਰ ਦਰਜ ਕਰ ਦਿੱਤੀ। ਹੁਣ ਗਾਂਹ ਤੋਂ ਇਹੋ ਜਿਹਾ ਹੀ ਆਪ ਹੀ ਸਿਸਟਮ ਇੱਦਾਂ ਦੇਖ ਲੈਣਾ ਕਿ ਇਹਦੇ ਇਹਨਾਂ ਦੇ ਉੱਤੇ ਇਹੋ ਜਿਹਾ ਮਤਲਬ ਇਹ ਇਹੋ ਜਿਹੇ ਲੋਕ ਕੰਮ ਕਰ ਹੀ ਨਾ ਸਕਣ।
ਪਰ ਇਸ ਤੋਂ ਪਹਿਲਾਂ ਵੀ ਜਿਹੜੇ ਅਹ, ਇਸ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਆਏ ਆ, ਕਿਉਂ ਉਹ- ਉਸ ਤੋਂ ਬਾਅਦ ਧਿਆਨ ਨਹੀਂ ਦਿੱਤਾ ਗਿਆ?
ਦੇਖੋ, ਧਿਆਨ ਦਿੱਤਾ ਗਿਆ ਜੀ, ਤਾਂਹੀਓ ਐਫ ਆਈ ਆਰ ਹੋਈਆਂ, ਧਿਆਨ ਦਿੱਤਾ ਗਿਆ ਉਹਨਾਂ ਤੇ ਐਫ ਆਈ ਆਰ ਹੋਈ।
ਨਹੀਂ ਧਿਆਨ ਦਿੱਤਾ।
ਲੇਕਿਨ ਕਈ ਵਾਰੀ ਕਈ ਬੰਦੇ ਹੁੰਦੇ ਨਾ, ਜਿੱਦਾਂ ਹੁਣ ਮੀਡੀਆ ਨੇ ਬੜਾ ਅੱਛਾ ਨੂੰ ਇੱਕ ਨਾਮ ਦਿੱਤਾ ਕਿ ਨਟਵਰ ਲਾਲ ਆ ਗਿਆ। ਜਿਹੜਾ ਨਟਵਰ ਲਾਲ ਆ, ਜਿਹੜਾ ਇੱਕ ਠੱਗ ਆ, ਠੱਗ ਬੰਦੇ ਨੇ ਠੱਗੀ ਮਾਰਨ ਤੋਂ ਬਾਜ਼ ਨਹੀਂ ਆਉਣਾ। ਹੁਣ ਉਹ ਕਿਸੇ ਵੀ ਵਿਸ਼ੇ ਦੇ ਵਿੱਚ ਜੇ- ਜੇ ਵਿੱਚ ਉਹ ਹੈਗਾ ਵਾ, ਮਤਲਬ ਉਹਨੂੰ ਉਹਨੂੰ ਪਤਾ ਕਿ ਮੈਂ ਜੇ ਕੋਈ ਏਜੰਟੀ ਚਾਚਾ ਏਜੰਟੀ ਦੇ ਠੱਗੀ ਮਾਰਦਾ, ਜੇ ਉਹਨੂੰ ਪਤਾ ਕਿ ਮੈਂ ਜ਼ਮੀਨ ਦੇ ਵਿੱਚ ਜਾਂ ਫੌਜਦਾਰੀਆਂ ਦੇ ਵਿੱਚ ਜਾਂ ਇਹਨਾਂ ਦੇ ਵਿੱਚ ਮੈਂ ਕਰਦਾ, ਤਾਂ ਉਹ ਉਹਦੇ ਵਿੱਚ ਲੱਗਾ ਹੀ ਰਹਿੰਦਾ ਹੈ। ਬਾਕੀ ਦੇਖੋ, ਇਨਸਾਫ ਕਰਨ ਵਾਲਾ ਰੱਬ ਹੈਗਾ ਵਾ, ਰੱਬ ਨੇ ਤੁਹਾਨੂੰ ਦੇਖਣਾ ਹੀ ਦੇਖਣਾ ਵਾ। ਜਿਹੜਾ ਗੁਰੂ ਘਰ ਨੂੰ ਵੇਚੂਗਾ, ਜਿਹੜਾ ਪਰਮੇਸ਼ਵਰ ਦੇ ਨਾਮ ਨੂੰ ਵੇਚੂਗਾ ਜਾਂ ਪਰਮੇਸ਼ਵਰ ਦੀ ਜਗ੍ਹਾ ਦੇ ਉੱਤੇ ਇਹੋ ਜਿਹਾ ਕੰਮ ਕਰੂਗਾ, ਤੇ ਇਹਨੂੰ ਅਸੀਂ ਤੁਸੀਂ ਤਾਂ ਚਲੋ ਜੋ ਦੇਖਣਾ ਵਾ ਜਾਂ ਪ੍ਰਸ਼ਾਸਨ ਦੇਖਣਾ, ਸਭ ਤੋਂ ਵੱਡਾ ਤਾਂ ਰੱਬ ਹੀ ਆ ਦੇਖਣ ਵਾਲਾ।
ਪਰ ਇੱਕ ਦਿਨ ਦੇ ਵਿੱਚ ਤਾਂ ਡਾਕੂਮੈਂਟ ਤਿਆਰ ਨਹੀਂ ਹੋ ਗਏ, ਕੋਈ ਨਾ ਕੋਈ ਅਹ, ਇਸ ਚਰਚ ਦਾ ਵੀ ਕੋਈ ਨਾ ਕੋਈ ਵਿੱਚ
ਸਰ
ਦੇਖੋ
ਸ਼ਾਮਲ ਹੋ ਸਕਦਾ।
ਮੈਂ ਇਸ ਚੀਜ਼ ਲਈ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਅਸੀਂ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ।
ਅਸ ਹੂੰ ਇਨਵੈਸਟੀਗੇਸ਼ਨ ਦਾ
ਸਾਨੂੰ ਵੀ ਕਈ ਚੀਜ਼ਾਂ ਦਾ ਸ਼ੱਕ ਹੈ, ਇਲਮ ਹੈ, ਅਤੇ ਅਸੀਂ ਵੀ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਸਾਰੀ ਚੀਜ਼ ਦੀ ਸਪੋਰਟ ਕਰ ਰਹੇ ਹਾਂ ਕਿ ਸਾਨੂੰ ਵੀ ਸਾਰੀ ਚੀਜ਼ ਪਤਾ ਲੱਗਣੀ ਚਾਹੀਦੀ ਕਿ ਵੀ ਸਾਡੇ 'ਚ ਕੋਈ ਕਾਲੀ ਭੇਡ ਹੈ ਕਿ ਨਹੀਂ ਹੈਗੀ। ਅਤੇ ਸਾਨੂੰ ਉਮੀਦ ਹੈ ਪੁਲਿਸ ਜਲਦ ਇਸ ਚੀਜ਼ ਦਾ ਖੁਲਾਸਾ ਕਰੇਗੀ। ਥੋੜ੍ਹੇ ਦਿਨ ਤੁਸੀਂ ਇੰਤਜ਼ਾਰ ਕਰੋ, ਦੋ ਚਾਰ ਦਿਨ 'ਚ।
ਪੁਲਿਸ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ?
ਪੁਲਿਸ ਦਾ ਬਹੁਤ ਅੱਛਾ ਸਹਿਯੋਗ ਰਿਹਾ, ਉਹਨਾਂ ਨੇ ਸਾਨੂੰ ਪੂਰਾ ਸਾਡੇ ਨਾਲ ਕੋਆਪਰੇਟ ਕੀਤਾ ਅਤੇ ਬੜੇ ਥੋੜ੍ਹੇ ਸਮੇਂ 'ਚ ਆਪਣੀ ਇਨਵੈਸਟੀਗੇਸ਼ਨ ਪੂਰੀ ਕਰਕੇ ਉਹਨਾਂ ਨੇ ਪਰਚਾ ਦਰਜ ਕੀਤਾ। ਅਤੇ ਸਾਨੂੰ ਹੁਣ ਇਹ ਉਮੀਦ ਹੈਗੀ ਹੈ ਕਿ ਜਿਸ ਤਤਪਰਤਾ ਨਾਲ ਉਹਨਾਂ ਨੇ ਪਰਚਾ ਦਰਜ ਕੀਤਾ, ਉਸੇ ਤਰੀਕੇ ਨਾਲ ਉਹ ਇਹਨਾਂ ਦੀ ਅਰੈਸਟ ਵੀ ਕਰੇਗੀ ਅਤੇ ਬਾਕੀ ਇਨਵੈਸਟੀਗੇਸ਼ਨ ਕਰੇਗੀ।
ਇਨਵੈਸਟੀਗੇਸ਼ਨ
ਮੇਰਾ ਆਖਰੀ ਕੁਐਸਚਨ ਹੈ, ਜੇ ਕ੍ਰਿਸਚੀਅਨਿਟੀ ਦੇ ਵਿੱਚ ਕੋਈ ਇਦਾਂ ਦਾ ਸ਼ਖਸ ਨਿਕਲੇ ਆਉਂਦਾ ਜਿਹੜਾ ਤੁਹਾਡੇ ਮੈਂਬਰ, ਤੁਹਾਡੀ ਸਭਾ ਦਾ ਮੈਂਬਰ ਹੋਵੇ, ਜੇ ਉਹ ਉਹਨਾਂ ਦੇ ਵਿੱਚ ਇਨਵੋਲਵਮੈਂਟ ਪਾਈ ਜਾਂਦੀ ਹੈ, ਕੀ ਤੁਸੀਂ ਐਕਸ਼ਨ ਲਓਗੇ ਉਹਦੇ ਉੱਤੇ?
ਜਿਹੜੀ ਸਾਡੀ church of north India the constitution ਹੈ, ਉਹਦੇ ਹਿਸਾਬ ਨਾਲ ਜਿਹੜਾ ਬਣਦਾ ਐਕਸ਼ਨ ਹੋਏਗਾ ਉਹ ਜ਼ਰੂਰ ਹੋਏਗਾ।
ਜ਼ਰੂਰ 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 ਹੋਏਗਾ।
ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਸੀ, ਜਿਸ ਨੇ ਖਰੀਦੀ ਹੈ, ਕਹਿੰਦੇ ਉਹਦਾ ਅਕਾਊਂਟ ਵੀ ਚੈੱਕ ਕਰਾਇਆ ਤੇ ਉਹਦੇ ਅਕਾਊਂਟ 'ਚ ਇੱਕ ਸੌ ਤੇ ਕੁਝ ਰੁਪਈਏ ਜਿਹੜੇ
ਇਹ ਇਹ ਚੀਜ਼ਾਂ ਹਾਲੇ ਮਤਲਬ ਸਾਡੇ ਕੋਲ ਡਾਕੂਮੈਂਟਰੀ ਐਵੀਡੈਂਸ ਨਹੀਂ ਹੈ, ਸੁਣੀ ਸੁਣਾਈ ਗੱਲ ਹੈਗੀ ਹੈ ਕਿ ਬਈ ਉਹਦੇ ਅਕਾਊਂਟ 'ਚ ਪੈਸੇ ਘੱਟ ਨੇ। ਪੁਲਿਸ ਉਸ ਅਕਾਊਂਟ ਨੂੰ ਸੀਜ਼ ਕਰਕੇ ਇਨਵੈਸਟੀਗੇਟ ਕਰ ਰਹੀ ਹੈ। ਉਹ ਇੱਕ ਥੋੜ੍ਹੇ ਦਿਨਾਂ 'ਚ ਇਨਵੈਸਟੀਗੇਸ਼ਨ 'ਚ ਤੁਹਾਨੂੰ ਸਾਰੀ ਚੀਜ਼ ਪਤਾ ਲੱਗ ਜਾਏਗੀ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਤਾਂ ਅਸੀਂ ਇਹੀ ਅਪੀਲ ਕੀਤੀ ਸੀ ਪਹਿਲਾਂ ਵੀ ਕਿ ਆਪਣਾ ਸ਼ਾਂਤੀ ਬਣਾਏ ਰੱਖਣ, ਸ਼ਾਂਤੀਮਈ ਤਰੀਕੇ ਨਾਲ ਆਪਾਂ ਪ੍ਰਸ਼ਾਸਨ ਦੇ ਨਾਲ ਚੱਲਣਾ ਹੈ ਅਤੇ ਸੰਗਤ ਨੇ ਪ੍ਰਸ਼ਾਸਨ ਦੀ ਵੀ ਪੂਰੀ ਸਪੋਰਟ ਕੀਤੀ ਹੈ, ਹਰ ਇੱਕ ਚੀਜ਼ ਕੀਤੀ ਹੈ। ਅੱਗੇ ਜੇ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕਰੇਗੀ ਤਾਂ ਸੰਗਤ ਨਾਲ ਚੱਲੇਗੀ, ਜੇ ਨਹੀਂ ਕਰੇਗੀ ਤਾਂ ਸੰਗਤ ਫਿਰ ਆਪਣਾ ਰਸਤਾ ਆਪਣੇ ਆਪ ਦੇਖੇਗੀ।
ਕਿਉਂਕਿ ਸੰਗਤ ਦੇ ਮਨ ਨੂੰ ਠੇਸ ਪਹੁੰਚੀ ਹੈ ਕਿਤੇ ਨਾ ਕਿਤੇ, ਭਾਵਨਾ ਰੋਸ ਵੀ ਹੈ ਸੰਗਤ ਦੇ ਵਿੱਚ।
ਬੋਲੋ ਭਾਈ ਸਾਹਿਬ।
ਸਰ, ਰੋਸ ਤੇ ਹੈ, ਲੇਕਿਨ ਰੋਸ ਉਸ ਸਮੇਂ ਜ਼ਿਆਦਾ ਹੋਣਾ ਸੀ ਹੋਣਾ ਸੀ ਜੇ ਪੁਲਿਸ ਦੀ ਐਫ ਆਈ ਆਰ ਨਾ ਹੁੰਦੀ। ਜਦੋਂ ਐਫ ਆਈ ਆਰ ਹੋ ਗਈ ਆ ਤਾਂ ਉਹਦੇ ਵਿੱਚ ਇਹ ਹੁੰਦਾ ਵੀ ਸਾਡੇ ਨਾਲ ਕੋਈ ਹੈ, ਸਾਡੀ ਮਦਦ ਕਰਨੇ ਵਾਲਾ ਕੋਈ ਹੈ। ਜੇ ਨਾ ਹੁੰਦੇ ਤੇ ਫਿਰ ਅੱਜ ਦਾ ਦਿਨ ਇੱਥੇ ਪ੍ਰੈਸ ਕਾਨਫਰੰਸ ਦਾ ਦਿਨ ਨਹੀਂ ਸੀ ਹੋਣਾ। ਅੱਜ ਦਾ ਦਿਨ ਜਿਹੜਾ ਉਹ ਰੋਡ 'ਤੇ ਹੋਣਾ ਸੀ, ਰੋਡ 'ਤੇ ਹੋਣਾ ਸੀ। ਇਸ ਕਰਕੇ ਅਸੀਂ ਇਸ ਗੱਲ ਨੂੰ ਵੀ, ਲੋਕਾਂ ਨੂੰ ਵੀ, ਕਿਉਂਕਿ ਅਸੀਂ ਜਿਹੜੇ ਲੋਕ ਹਾਂ, ਅਸੀਂ ਅਮਨ ਪਸੰਦ ਲੋਕ, ਅਸੀਂ ਬਿਨਾਂ ਮਤਲਬ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ। ਜਿੰਨੀ ਦੇਰ ਤੱਕ ਸਾਨੂੰ ਪਤਾ ਵੀ ਇਨਸਾਫ ਮਿਲ ਰਿਹਾ, ਅਸੀਂ ਉਹਦੇ ਪ੍ਰਸ਼ਾਸਨ ਦੇ ਵੀ ਨਾਲ ਆ, ਦੂਸਰਿਆਂ ਦੇ ਵੀ ਨਾਲ ਆ। ਬਾਕੀ ਗੱਲ ਤੁਸੀਂ ਇੱਕ ਗੱਲ ਹੋਰ ਕਹਿ ਰਹੇ ਸੀ ਵੀ ਜੇ ਇਹਨਾਂ ਲੋਕਾਂ ਨੂੰ ਤੁਸੀਂ ਕਿਉਂ ਨਹੀਂ ਦੇਖ ਰਹੇ। ਸਾਡੀ ਵੀ ਜਿਹੜੀ ਆਰਗੇਨਾਈਜੇਸ਼ਨ ਆ, ਸਾਡੀ ਆਰਗੇਨਾਈਜੇਸ਼ਨ ਕੋਈ ਜਲੰਧਰ ਤੱਕ ਸੀਮਤ ਨਹੀਂ ਹੈ, ਪੰਜਾਬ ਤੱਕ ਸੀਮਤ ਨਹੀਂ ਹੈ, ਅਠਾਈ ਡਾਇਸੀਸਾਂ ਦੀ ਇੱਕ ਆਰਗੇਨਾਈਜੇਸ਼ਨ ਹੈ। ਉਹਦੇ ਵਿੱਚ ਇਹਨਾਂ ਮਸਲਿਆਂ ਨੂੰ ਬੜਾ ਸੀਰੀਅਸ ਲਿਆ ਜਾ ਰਿਹਾ, ਸੀਰੀਅਸ ਲਿਆ ਜਾ ਰਿਹਾ ਤਾਂ ਹੀ ਐਫ ਆਈ ਆਰ ਹੋ ਰਹੀ ਹੈ, ਤਾਂ ਹੀ ਜ਼ਮੀਨਾਂ ਜਿਹੜੀਆਂ ਅੱਗੋਂ ਵਿਕਣ ਤੋਂ ਰੋਕੀਆਂ ਜਾ ਰਹੀਆਂ। ਪਰ ਫਿਰ ਵੀ ਕੁਛ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਸਾਡੀ ਹੁਣ ਪੁਲਿਸ ਨੂੰ ਇਹੋ ਹੀ ਆ ਭਈ ਇਹ ਗੱਲਾਂ ਤਾਂ ਹੀ ਬੰਦ ਹੋਣਗੀਆਂ ਜੇ ਪੁਲਿਸ ਆਪਣਾ ਪੂਰਾ ਯੋਗਦਾਨ ਇਸ ਕੇਸ ਵਿੱਚ ਦੇ ਕੇ ਇਹਨਾਂ ਨੂੰ ਅਰੈਸਟ ਕਰੇ।
ਠੀਕ ਹੈ ਜੀ, ਆ ਜਾਓ ਬਾਈਟ ਕਰੋ।
ਜਿਹੜੀ F I R yesterday launch ਕਰ ਲਈ ਸੀ ਤੇ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਦੀ ਅਸੀਂ ਜਿਹੜੀ ਭਾਲ ਸ਼ੁਰੂ ਕਰ ਲਈ ਹੈ ਤੇ ਜਲਦੀ ਅਸੀਂ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਨੂੰ ਕਨਕਲੂਡ ਕਰਕੇ ਜਿਹੜੀ ਆ ਉਹ ਫਾਈਨਲ ਰਿਜ਼ਲਟ ਤੇ ਪਹੁੰਚਾਂਗੇ।
ਸਰ, ਹਜੇ ਤੱਕ ਜੇ ਮੁੱਢਲੀ ਇਨਵੈਸਟੀਗੇਸ਼ਨ ਦੀ ਗੱਲ ਕਰਾਂ ਤੇ ਕਿੰਨੇ ਕੁ ਬੰਦੇ ਇਨਵੋਲਵ ਹੈਗੇ ਆ?
ਦੇਖੋ, ਫਿਲਹਾਲ ਤੇ ਅਜੇ ਤੱਕ ਜਿਹੜੇ ਹੈਗੇ ਆ ਉਹ ਦੋ ਬੰਦੇ ਦੇ ਅਗੇਂਸਟ ਪਰਚਾ ਦਰਜ ਕੀਤਾ। ਅੱਗੇ ਕਿਹੜਾ ਕਿਹੜਾ ਬੰਦਾ ਇਹ 'ਚ ਹੋਰ ਵੀ ਸ਼ਾਮਲ ਹੁੰਦਾ, ਤਫਤੀਸ਼ ਦੇ ਵਿੱਚ ਅਜੇ ਲੰਬੀ ਚੱਲੇਗੀ ਥੋੜ੍ਹੀ ਜਿਹੀ, ਪਰ ਇਹ ਅਸੀਂ ਇਹ ਲੌਜੀਕਲ ਕਨਕਲੂਜਨ ਤੇ ਬਹੁਤ ਜਲਦ ਪਹੁੰਚ ਜਾਵਾਂਗੇ।
ਜਿਸ ਵੱਲੋਂ ਨੋਟਰੀ ਕੀਤੀ ਗਈ ਜਾਂ ਫਿਰ ਜਿਸ ਵੱਲੋਂ ਖਰੀਦੀ ਜਾ ਰਹੀ ਹੈਗੀ ਹੈ, ਉਹਨਾਂ ਖਿਲਾਫ ਵੀ ਮਾਮਲਾ ਦਰਜ ਹੋਇਆ ਹੈ?
ਹਾਂ ਬਿਲਕੁਲ, ਜਿਹੜਾ ਬੰਦੇ ਨੇ ਨੋਟਰਾਈਜ਼ ਕੀਤਾ ਪੇਪਰ ਨੂੰ, ਉਹ ਵੀ ਉਹਦੀ ਪੁੱਛਗਿੱਛ ਹੋਏਗੀ ਕਿ ਉਹਦੀ ਮਨਸ਼ਾ ਕੀ ਸੀਗੀ। ਬੇਸਿਕਲੀ ਤੇ ਜਿਹੜੀ ਕੋਈ ਵੀ ਅ, ਜਿਹੜਾ ਜੁਰਮ ਲੱਗਣਾ ਕਿਸੇ ਤੇ, ਉਹਨੂੰ ਅਰੈਸਟ ਕਰਨਾ, ਉਹਦੀ ਮਨਸ਼ਾ ਤੇ ਹੋਣਾ ਕਿ ਉਹਦੀ ਇੰਟੈਂਸ਼ਨ ਕੀ ਸੀਗੀ। ਉਹਦੇ ਮੁਤਾਬਕ ਹੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਜਿਹੜਾ ਦੋਸ਼ੀ ਹੋਗਾ ਬਖਸ਼ਿਆ ਨਹੀਂ ਜਾਏਗਾ।
ਅੱਛਾ, ਜਿਸ ਤਰੀਕੇ ਦੇ ਨਾਲ ਡਾਕੂਮੈਂਟ ਜਿਹੜੇ ਨੇ ਉਹ ਫਰਜ਼ੀ ਬਣਾਏ ਗਏ ਜਾਂ ਫਿਰ ਕਈ ਚੀਜ਼ਾਂ ਹੋਈਆਂ ਨੇ, ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਅ, ਜਿਹੜੇ ਨੇ ਇਨਵੋਲਵਮੈਂਟ ਹੋ ਸਕਦੀ ਹੈ ਚਰਚ ਦੀ ਔਰ ਅ, ਕਿੰਨੇ ਬੰਦਿਆਂ ਦੇ ਤੁਹਾਨੂੰ ਲੱਗਦਾ ਹੈ ਕਿ ਇਨਵੋਲਵਮੈਂਟ ਹੋ ਸਕਦੀ?
ਅੱਜ ਇਸ ਸਟੇਜ ਤੇ ਕੁਝ ਵੀ ਕਹਿਣਾ ਪੋਸੀਬਲ ਨਹੀਂ ਹੈਗਾ ਵੀ ਕਿੰਨੇ ਬੰਦੇ ਹੋ ਸਕਦੇ ਆ। ਉਹ ਤੇ ਇਨਵੈਸਟੀਗੇਸ਼ਨ ਹੋਏਗੀ ਪ੍ਰੋਪਰ, ਜੇ ਕਿ ਫਾਈਨਲ ਜਿਹੜੀ ਆ ਚਾਰਜ ਸ਼ੀਟ ਤਿਆਰ ਨਹੀਂ ਕਰਦੇ ਉਨੀ ਦੇਰ ਤੱਕ ਕਹਿ ਪਾਉਣਾ ਪੋਸੀਬਲ ਨਹੀਂ ਹੈਗਾ। ਪਰ ਇਹਦੇ ਵਿੱਚ ਜਿੰਨੇ ਬੰਦਿਆਂ ਤੇ ਮੁਕੱਦਮਾ ਦਰਜ ਹੋਇਆ, ਇਹ ਤੋਂ ਜ਼ਿਆਦਾ ਇਨਵੋਲਵ ਹੈਗੇ, ਇਹ ਤੇ ਪੱਕੀ ਗੱਲ ਆ।
ਪੋਲੀਟੀਕਲ ਬੈਕਗ੍ਰਾਉਂਡ ਲੱਗ ਰਹੀ ਹੈ ਸਰ ਕੋਈ?
ਨਹੀਂ, ਐਸਾ ਕੁਝ ਨਹੀਂ ਹੈਗਾ ਫਿਲਹਾਲ, ਅਜੇ ਕੁਝ ਨਹੀਂ ਫਿਲਹਾਲ ਤੇ ਜੇ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ, ਮਤਲਬ ਥੋੜਾ ਟਾਈਮ।